ਬੀਤੀ ਰਾਤ ਗਿੱਦੜਬਾਹਾ ਦੇ ਮੱਕੜ ਪੈਲਸ ਦੇ ਪਿਛਲੇ ਪਾਸੇ ਜਾਂਦਾ ਕੋਟ ਭਾਈ ਰਜਵਾਹਾ ਟੁੱਟਣ ਨਾਲ ਗਰੀਬ ਝੁੱਗੀ ਝੋਪੜੀ ਵਾਲਿਆਂ ਦੀ ਬਸਤੀ ਵਿੱਚ ਵੜਿਆ ਪਾਣੀ, ਹੋਇਆ ਨੁਕਸਾਨ। ਬੱਚੇ ਸਾਰੀ ਰਾਤ ਸੜਕਾਂ ਤੇ ਪ੍ਰਸ਼ਾਸਨ ਦੀ ਗਲਤੀ ਨਾਲ ਸੌਣ ਲਈ ਹੋਏ ਮਜਬੂਰ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਬਸਤੀ ਦੇ ਪ੍ਰਧਾਨ ਅਤੇ ਲਖਵੀਰ ਸਿੰਘ, ਨਿੰਦੀ ਕੌਰ ਆਦਿ ਨੇ ਦੱਸਿਆ ਕਿ ਬੀਤੀ ਰਾਤ ਇਹ ਰਜਵਾਹਾ ਤਕਰੀਬਨ 11 ਵਜੇ ਟੁੱਟ ਗਿਆ, ਜਿਸ ਕਾਰਨ ਸਾਡੇ ਘਰਾਂ ਵਿੱਚ ਪਾਣੀ ਵੜ ਗਿਆ ਤੇ ਸਾਡੇ ਘਰਾਂ ਵਿੱਚ ਤਰੇੜਾਂ ਆ ਗਈਆਂ ਨੇ। ਸਾਰੇ ਭਾਂਡੇ ਟਿੰਡੇ ਰੁੜ ਗਏ ਨੇ, ਪਰ ਘਰ ਵਿੱਚ ਪਈ ਕਣਕ ਵੀ ਖਰਾਬ ਹੋ ਗਈ ਹੈ। ਹੋਰ ਸਾਡਾ ਕਾਫੀ ਨੁਕਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸ ਬਾਬਤ ਅਸੀਂ ਵੱਖ-ਵੱਖ ਮਹਿਕਮਿਆਂ ਕੋਲ ਜਾ ਕੇ ਅਰਜ਼ੋਈ ਕੀਤੀ ਸੀ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਅਸੀਂ ਆਪਣੇ ਤੌਰ ਤੇ ਇਸ ਰਜਵਾਹੇ ਨੂੰ ਠੀਕ ਕਰਨ ਵਿੱਚ ਲੱਗੇ ਹੋਏ ਹਾਂ। ਉਹਨਾਂ ਕਿਹਾ ਕਿ ਇਹ ਰਜਵਾਹਾ ਬਹੁਤ ਪੁਰਾਣਾ ਬਣਿਆ ਹੋਇਆ ਹੈ ਜਾਂ ਇਸ ਨੂੰ ਦੂਸਰੀ ਵਾਰ ਬਣਾਇਆ ਜਾਵੇ ਤਾਂ ਜੋ ਇਸ ਤਰ੍ਹਾਂ ਦੀ ਅਣਹੋਣੀ ਫਿਰ ਨਾ ਵਾਪਰ ਸਕੇ। ਤਕਰੀਬਨ 12 ਘੰਟੇ ਬੀਤ ਜਾਣ ਤੋਂ ਬਾਅਦ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਜੇਸੀਬੀ ਮਸ਼ੀਨ ਰਾਹੀਂ ਇਸ ਟੁੱਟੇ ਹੋਏ ਰਜਵਾਹੇ ਨੂੰ ਸਹੀ ਕਰਨ ਵਿੱਚ ਹੀ ਲੱਗ ਗਏ। ਸੰਬੰਧਿਤ ਨਹਿਰੀ ਵਿਭਾਗ ਮੌਕੇ ਤੇ ਜ਼ਰੂਰ ਪਹੁੰਚੇ, ਪਰ ਪੱਤਰਕਾਰ ਨੂੰ ਜਾਣਕਾਰੀ ਦਿੱਤੇ ਬਗੈਰ ਹੀ ਉੱਥੋਂ ਚਲੇ ਗਏ। ਜ਼ਿਕਰਯੋਗ ਹੈ ਕਿ ਇਹ ਰਜਵਾਹਾ ਪਹਿਲਾਂ ਵੀ ਕਈ ਵਾਰ ਟੁੱਟ ਚੁੱਕਿਆ ਤੇ ਕਾਫੀ ਨੁਕਸਾਨ ਕਰ ਚੁੱਕਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰਜਵਾਹੇ ਨਾਲ ਹੋ ਰਹੇ ਨੁਕਸਾਨ ਤੋਂ ਕਿਸਾਨਾਂ ਤੇ ਗਰੀਬਾਂ ਨੂੰ ਕਦੋਂ ਰਾਹਤ ਮਿਲੇਗੀ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮਹੱਲੇ ਦਾ, ਜੋਗੀ ਮਹੱਲੇ ਦਾ।
ਜੀ।
ਠੀਕ ਹੈ ਜੀ। ਇਹ 11 ਵਜੇ ਟੁੱਟਿਆ ਦਾ ਜੀ, ਰਾਤ ਦਾ 11 ਵਜੇ ਟੁੱਟਿਆ ਦਾ। ਅਸੀਂ ਐਮਸੀਆਂ ਕੋਲੇ, ਨਹਿਰੀ ਮਹਿਕਮੇ ਕੋਲੇ, ਵਾਟਰ ਬੱਸ ਦੇ ਵਿੱਚ ਕਿੱਥੇ ਕਿੱਥੇ ਅਸੀਂ ਜਾ ਕੇ ਆਏ ਰਾਤੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਇਹ ਕਹਤਾ ਸਾਡੇ ਮੇਰੇ ਬੱਚੇ ਡੁੱਬੀ ਜਾਂਦੇ ਗੇ, ਸਾਡਾ ਕੋਈ ਹੱਲ ਕਰੋ, ਹੱਲ ਕਰੋ। ਕੋਈ ਨਹੀਂ ਕੋਈ ਹੱਲ ਕਰ ਰਿਹਾ ਜੀ ਇੱਥੇ।
ਹੂੰ।
ਅਸੀਂ ਆਪਣੇ ਆਪ ਸਾਰੀ ਰਾਤ ਦੇ ਲੱਗੇ ਪਏ ਆ। ਸਾਡੇ ਬੱਚੇ ਕਿੱਥੇ ਜਾ ਕੇ ਸੜਕ ਤੇ ਪੈ ਗਏ ਜੀ ਮਹਾਰਾਜ। ਸਾਡੇ ਕਿਹੜਾ ਇਹ ਫਿਰ ਹਲਕੇ ਜੀ ਸਾਨੇ ਕੀ ਕੀਤਾ, ਆਪਣੇ ਆਪ ਕਰਨੇ ਆ ਜੀ।
ਝੋਨਾ ਲਾ ਲਿਆ ਸੀ ਜੀ, ਬੱਚੇ ਬੁੜ ਜਾਣੇ
ਫਿਰ ਸਾਨੂੰ ਕਹਿੰਦੇ 2-200 ਰੁਪਇਆ ਕਰੋ, 2-200 ਰੁਪਇਆ ਕਰੋ ਤੇ ਬਲੌਜਰ ਮੰਗਾ ਕੇ ਆਪਣਾ ਪਾਣੀ ਬੰਦ ਕਰਾਓ।
ਹੂੰ। ਹੂੰ।
ਵੋਟਾਂ ਲੈਣੇ ਆ ਜਾਂਦੇ ਕਿ ਮਹਾਰਾਜ, ਸਾਨੂੰ ਕਹਿੰਦੇ ਗਰੀਬ ਅਸੀਂ ਹੁਣ ਸਾਨੂੰ ਕਹਿੰਦੇ ਗਰੀਬਾਂ ਨੂੰ 2-200 ਰੁਪਇਆ ਤੁਸੀਂ ਕਰੋ, 2-200 ਰੁਪਇਆ ਕਰਕੇ ਤੁਹਾਡੇ ਘਰੇ ਬਲੋਜਰ ਮੰਗਾ ਕੇ, ਮਿੱਟੀ ਮੰਗਾ ਕੇ ਬੰਦ ਕਰਾਵਾਂਗੇ।
ਝਾੜੂ ਵਾਲਾ ਜਿੱਤਿਆ ਕੋਈ
ਹੁਣ ਅਸੀਂ ਗਰੀਬ 2-200 ਕਿੱਥੋਂ ਕਰੀਏ ਜੀ ਮਹਾਰਾਜ? ਇਹ ਅਸੀਂ ਸਾਡੇ ਤਾਂ ਘਰੇ ਚਾਹ ਨਹੀਂ ਬਣਦੀ।
ਹੂੰ।
ਆਹ ਦੇਖੋ ਤੁਸੀਂ ਪਾਣੀ ਕਿੰਨਾ ਕਿੰਨਾ ਖੜਾ ਦਾ ਜੀ। ਸਾਡੇ ਆ ਬੱਚੇ ਵੇਖ ਕਿਵੇਂ ਸੜਕਾਂ ਤੇ ਘੁੰਮੀ ਜਾਂਦੇ ਗੇ।
ਨੁਕਸਾਨ ਹੋਇਆ ਕੋਈ ਜੀ?
ਨੁਕਸਾਨ ਸਾਡਾ ਇਹ ਹੋ ਗਿਆ ਜੀ, ਸਾਡਾ ਕੰਧਾਂ ਨੂੰ ਪਾਣੀ ਲੱਗ ਗਿਆ, ਝੁੱਗੀਆਂ ਸਾਰੀਆਂ ਟੁੱਟ ਗਈਆਂ।
ਕਣਕਾਂ ਭਿੱਜ ਗਿਆ, ਕਣਕਾਂ ਭਿੱਜ ਗਈਆਂ, ਬਿਸਤਰੇ ਭਿੱਜ ਗਏ,
ਸਾਡੇ ਜੀ ਕਿਹੜੇ ਕੋਈ ਭਾਂਡੇ ਠੀਕ ਕਿਸੇ ਵੀ ਰੁੜ ਗਏ,
ਹੂੰ।
ਬਿਸਤਰੇ ਭਿੱਜ ਗਏ।
ਬਿਸਤਰੇ ਸਾਡੇ ਤੈਨੂੰ ਸੜਕ ਤੇ ਆ ਕੇ ਰਾਤ ਕੱਟੀ ਜੀ ਸਾਡੇ। ਸਾਡੀ ਕੋਈ ਜਨਾਬ ਜੀ ਸੁਣਦੇ ਨਹੀਂ। ਆਹ ਦੇਖੋ ਕਿੰਨੀ ਮੰਗ ਸਾਡੀ ਇਹ ਕੀ ਹੈ ਜੀ, ਸਾਡਾ ਇਹ ਸੂਆ ਬੰਦ ਹੋਣਾ ਚਾਹੀਦਾ ਹੈ।
ਹੁਣ ਮੰਗ ਕੀ ਹੈ ਤੁਹਾਡੀ ਜੀ?
ਆ ਦੁਬਾਰਾ ਪੈਣਾ ਨਵਾਂ ਪੜਾ ਸੂਆ,
ਇਹ ਦੁਬਾਰੇ ਪੁਲ ਸਾਡਾ ਤਿਆਰ ਹੋਣਾ ਚਾਹੀਦਾ, ਪੁਲ ਵੀ ਟੁੱਟ ਗਿਆ ਜੀ ਤੇ ਇਹ ਪਾਣੀ ਬੰਦ ਹੋਣਾ ਚਾਹੀਦਾ।
ਸੂਆ ਵੀ ਨਵਾਂ ਪੈਣਾ ਵਾਲਾ, ਪੁਰਾਣਾ ਸੂਆ ਬਹੁਤ ਚਿਰ ਦਾ ਤੇ ਵੀ ਤਾਂ ਬੰਦ ਕਰ ਦੇਣ ਸੂਆ ਬਸ।
ਇਹ ਪਿੰਡ ਭਾਰੂ ਨੂੰ ਜਾਂਦਾ ਸੀ ਜੀ ਪਾਣੀ।
ਅਸੀਂ ਭਾਰੂ ਵਾਲਿਆਂ ਨੂੰ ਵੀ ਕਹਤਾ ਹੈਗਾ, ਮੇਰੇ ਵੀਰੇ ਸਾਡਾ ਰਲੋ ਸਾਡੇ ਨਾਲ, ਸਾਡੇ ਨਾਲ ਕਰੋ ਕੰਮ, ਕੋਈ ਉਹਨਾਂ ਨੇ ਸੁਣੀ ਨਹੀਂ। ਅੱਗੋਂ ਜ਼ਿਮੀਂਦਾਰ ਕਹਿੰਦੇ 2-200 ਰੁਪਇਆ ਦਓ ਭਾਈ, ਕਹਿੰਦੇ ਸਾਨੂੰ ਤਾਂ ਅਸੀਂ ਕਿੱਥੋਂ ਦੇਈਏ ਜੀ?
ਤੁਹਾਡਾ ਜੀ?
ਮੇਰਾ ਜੀ ਨਾਂ ਹੈ ਨਿੰਦੀ ਹੈ।
ਨਿੰਦੀ ਜੀ, ਕੀ ਗੱਲਬਾਤ ਹੋਈ ਹੈਗੀ ਸਾਰੀ?
ਮੇਰੀ ਗੱਲ ਸੁਣ ਜੀ, ਕਾਸੀ ਰਾਤ ਮੁੰਡੇ ਸਾਡੇ ਕੋਈ ਕੰਮ ਤੋਂ ਆਏ ਵਿਚਾਰੇ, ਉਹ ਆ ਕੇ ਦੇਖੇ ਉਹਨਾਂ ਨੇ 11 ਵਜੇ ਪੁਲ ਟੁੱਟ, ਇਹ ਸੂਆ ਟੁੱਟ ਗਿਆ। ਅਸੀਂ ਸੁੱਤੇ ਪਏ, ਕਿਸੇ ਨੂੰ ਪਤਾ ਨਾ ਕਦੋਂ ਪਾਣੀ ਸਾਡੇ ਘਰਾਂ 'ਚ ਸਾਰੇ ਆ ਗਿਆ। ਫਿਰ ਜਾ ਕੇ ਭੱਜੇ ਅਸੀਂ, ਭੱਜ ਕੇ ਦੇਖਿਆ ਬਿਸਤਰੇ ਹੀ ਭਿੱਜ ਗਏ, ਕਣਕ ਵੀ ਭਿੱਜ ਗਈ, ਆਟਾ ਹੀ ਭਿੱਜ ਗਿਆ, ਭਾਂਡੇ ਉਦੋਂ ਰੁਲ ਗਏ ਸਾਡੇ। ਅਸੀਂ ਜੀ ਸਾਰੇ ਰਾਤ ਸਾਰੇ ਬਾਜ਼ਾਰ 'ਚ ਫਿਰਦੇ ਰਹੇ, ਸਭ ਮੁੰਡੇ ਸਾਡੇ ਗਏ, ਬੰਦੇ ਗਏ, ਮੁੰਡੇ ਵੀ ਅਫਸਰ ਕੋਲੇ ਗਏ, ਪੁਲਿਸ ਵਾਲੇ ਕੋਲੇ ਗਏ, ਬਾਰਡਰ ਬਸ਼ਕ ਵਾਲੇ ਕੋਲੇ ਗਏ, ਕਿਸੇ ਨੇ ਸਾਡੀ ਗੱਲ ਨਹੀਂ ਸੁਣਦੀ। ਕਹਿੰਦੇ ਤੁਸੀਂ ਆਪ ਪੈਸੇ 200 ਰੁਪਇਆ ਇਕੱਠਾ ਕਰੋ ਤੇ ਜ਼ਿਮੀਂਦਾਰਾਂ ਨੂੰ ਦਓ। ਅਸੀਂ ਮੈਂ ਕਿੱਥੋਂ ਦਈਏ ਜੀ ਗਰੀਬਾਂ ਨੂੰ? ਸਵੇਰੇ ਸਾਰੀ ਰਾਤ ਅਸੀਂ ਸੜਕ ਤੇ ਬਹਿ ਕੇ ਰਾਤ ਕੱਟੀ, ਕਿਸੇ ਨੇ ਗੱਲ ਨਹੀਂ ਸੁਣੀ ਸਾਡੀ। ਅਸੀਂ ਸਵੇਰੇ ਫਿਰ ਅਸੀਂ ਉਹ ਝਾੜੂ ਵਾਲਾ ਉਹਨੂੰ ਵੋਟਾਂ ਪਾਈਆਂ, ਉਹਨੂੰ ਜਿਤਾਇਆ, ਉਹਨੇ ਕੁਛ ਨਹੀਂ ਸਾਡੀ ਗੱਲ। ਕਿਹੜਾ ਪੈਸੇ ਸੀ ਸਾਡੇ 1.5 ਲੱਖ ਰੁਪਇਆ, ਉਹ ਵੀ ਜੀ ਸਾਡੇ ਖਾ ਗਏ ਆ, ਸਾਡੇ ਝੁੰਬੀਆਂ ਲੱਗੀਆਂ, ਕੋਈ ਸਾਡਾ ਘਰ ਨਹੀਂ ਹੈਗਾ ਚੱਜ ਦਾ। ਫਿਰ ਰਾਜਾ ਵੜਿੰਗ ਨੇ ਪੁਲ ਪਾਇਆ ਜ਼ਰੂਰ ਸੀ, ਉਹਨੇ ਜੀ ਵਿਚਾਰੇ ਨੇ ਥੋੜਾ ਪਾਇਆ, ਉਹ ਅੱਧ ਚ ਛੱਡ ਦਿੱਤਾ ਰਾਜੇ ਵੜਿੰਗ ਨੇ। ਉਦੋਂ ਬਾਅਦ ਝਾੜੂ ਵਾਲਾ ਜਿੱਤੇ, ਉਹਨੇ ਨੀ ਕੁਛ ਕੀਤਾ। ਬਾਦਲ ਸੀ ਵਿਚਾਰਾ ਪਹਿਲਾਂ ਕਰਦਾ ਰਿਹਾ, ਬਾਦਲ ਸਹੀ ਕਣਕ ਵੀ ਦਿੰਦਾ, ਹੁਣ ਕਣਕ ਵੀ ਬੰਦ ਕਰਤੀ ਇਹਨਾਂ ਨੇ ਸਾਡੀ। ਅਸੀਂ ਭੁੱਖੇ ਮਰ ਗਏ, ਕਿੱਥੋਂ ਖਾਈਏ ਜੀ?
ਏ ਬੇਬੇ, ਇੱਕ ਉਹ ਬੇਰੀ ਵੀ ਕਹਿੰਦੇ ਸਾਡਾ ਪੁਲ ਤੇ ਖੜਦੀ ਏ।
ਹੁਣ ਆ ਦੇ ਲਾ ਜੀ ਆ ਬੇਰੀ ਜੀ, ਹੁਣ ਅਸੀਂ ਪੁਲਿਸ ਵਾਲਾ ਮੈਂ ਖੜ ਗਿਆ। ਅਸੀਂ ਕਹਿੰਦੇ ਬੇਰੀ ਵੱਢ ਦਓ, ਬੇਰੀ ਨਹੀਂ ਵੱਢਣ ਦਿੰਦੀ ਜੀ। ਕਹਿੰਦੇ ਅਫਸਰ ਨਹੀਂ ਵੱਢਣ ਦਿੰਦੇ। ਮੈਂ ਜੀ ਵੱਢੋ। ਬੀਬੀ ਮੈਡਮ ਆਉਂਦੀ ਆ, ਅਸੀਂ ਮੈਡਮ ਨੂੰ ਵੀ ਫੋਨ ਲਾਇਆ, ਉਹਨੂੰ ਵੀ ਬੁਲਾ ਕੇ ਆਖਿਆ ਬੀਬੀ ਜੀ ਬੇਰੀ ਵੱਢ ਦਾ, ਜੰਡ ਵੀ ਵੱਢੋ, ਬੇਰੀ ਵੀ ਵੱਢ ਦਾ। ਕਿਸੇ ਨੇ ਨੀ ਗੱਲ ਸੁਣੀ।
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਜੀ, ਇਹ ਇੱਕ ਤਾਂ ਸੂਆ ਨਵਾਂ ਪੈਣਾ, ਇਹ ਪੁਰਾਣਾ ਸੂਆ ਜੀ 100 ਸਾਲ ਤੋਂ ਉੱਤੇ ਦਾ ਸੂਆ ਬਣ ਗਿਆ। ਇਹ ਪੁਲ ਸਾਰੇ ਜੀ ਸਾਰੇ ਟੁੱਟ ਗਿਆ ਪੁਲ। ਦੁਬਾਰਾ ਇੱਕ ਤੇ ਨਹੀਂ ਤਾਂ ਬੰਦ ਕਰਾ ਦੋ ਸੂਆ, ਤੇ ਨਹੀਂ ਨਵਾਂ ਸੂਆ ਪਵਾ ਦਾ, ਤੇ ਪੁਲ ਵੀ ਜੀ ਨਵਾਂ ਪਵਾ ਦੇਣ ਸਾਡੇ। ਅਸੀਂ ਇਹ ਮੰਗ ਮੰਗਣੇ ਆ ਗਰੀਬਾਂ ਦੀ। ਸਾਡਾ ਹਾਲ ਬਹੁਤ ਬੁਰਾ ਹਾਲ ਹੈ ਜੀ, ਅਸੀਂ ਮਰ ਰਹੇ ਹਾਂ ਗਰੀਬ। ਹੁਣ ਅਸੀਂ ਕਿੱਥੇ ਬਈਏ? ਅਸੀਂ ਉਹ ਝੁੱਗੀਆਂ ਲੱਗੀ, ਸਾਡਾ ਘਰ ਵੀ ਨਹੀਂ ਹੈਗਾ, ਦੋ ਘਰ ਨੇ ਸਾਡੇ। ਸਾਡਾ ਕੋਈ।
ਕੀ ਹੈ ਤੁਹਾਡਾ ਜੀ?
ਮੇਰਾ ਨਾਮ ਲਖਵੀਰ ਹੈ ਜੀ, ਪਿੰਡ ਭਾਰੂ ਆ, ਫੂਲੇ ਦਾ ਮੁੰਡਾ ਸਨ ਆਫ, ਠੀਕ ਹੈ ਜੀ।
ਜੀ।
ਸਾਡੇ ਤੋਂ 2-200 ਰੁਪਈਆ ਮੰਗ ਰਹੇ ਸੀ ਜ਼ਿਮੀਂਦਾਰ। ਭਾਰੂ ਨੂੰ ਪਾਣੀ ਨਹੀਂ ਜਾਣਾ ਚਾਹੁੰਦਾ, ਜਾਂ ਅਸੀਂ ਕਹਿੰਦੇ ਆ ਵੀ ਭਾਰੂ ਨੂੰ ਪਾਣੀ ਨਹੀਂ ਜਾਂਦਾ ਜੀ। ਅਸੀਂ ਨਾਲ ਨਿੱਕੇ ਨਿੱਕੇ ਬੱਚੇ ਵੀ ਸਾਡੇ ਕਿਤੇ ਭੁੱਖੇ ਤੇ ਬੈਠੇ ਆ, ਸਾਡੇ ਹੱਥਾਂ 'ਚ ਹਾਲੇ ਵੀ ਟਮਾਟਰ ਆ, ਰੋਟੀਆਂ ਹੁਣ ਲੈ ਕੇ ਖਾਵਾਂਗੇ, ਠੀਕ ਆ। ਤੇ ਰਾਤ ਦੀ ਕਿਸੇ ਨੇ ਰੋਟੀ ਨਹੀਂ ਖਾਧੀ ਜੀ, ਤੇ 2-200 ਰੁਪਈਆ ਸਾਥੋਂ ਕਾਹਦਾ ਮੰਗ ਰਹੇ ਆ ਵੀ ਜ਼ਿਮੀਂਦਾਰ ਪਾਣੀ ਵਰਤ ਰਹੇ ਆ। ਇਹ ਸਹਾਰਨਾ ਦੇ ਪਾਣੀ ਜਾ ਰਿਹਾ ਭਾਰੂ ਦੇ ਵਿੱਚ, ਗੱਲ ਜ਼ਿਆਦੀ ਆ, ਉਹ ਜਮਾਂ ਉਹ ਪੀਰਖਾਨਾ ਜੱਪ ਕੇ ਆਪਣੇ ਜਿਹੜਾ ਪੀਰਖਾਨਾ ਨੀ ਗਾ, ਉਧਰ ਨੂੰ ਪਾਣੀ ਜਾ ਰਿਹਾ ਜੀ। ਇਹ ਰਾਤ ਦਾ ਟੁੱਟਿਆ ਜੀ, ਰਾਤ ਦਾ ਜੀ।
ਕਦੋਂ ਕਦਾ ਟੁੱਟਿਆ ਸੂਏ ਦੀ ਗੱਲ ਕਰੀਏ? ਕੋਈ ਅਧਿਕਾਰੀ ਆਇਆ ਹੈ ਉਸ ਤੋਂ ਬਾਅਦ ਜੀ?
ਕੋਈ ਨਹੀਂ ਜੀ, ਕਿਸੇ ਨੇ ਕੋਈ ਸਾਡੀ ਸੁਣਾਈ ਨਹੀਂ ਕਰੀ। ਅਸੀਂ ਭੂਰੇ ਕੋਲੇ ਗਏ ਸੀਗੇ, ਭੂਰੇ ਨੇ ਵਿਚਾਰੇ ਨੇ ਬਾਹਰ ਖੋਲ੍ਹਿਆ।
ਉਹ ਸੋਹਣਾ ਅਸੀਂ ਪੱਖ ਲਵਾਂਗੇ ਹੁਣ।
ਹੋਰ ਇੱਕ ਬੰਦੇ ਕੋਲੇ ਗਏ ਸੀ, ਉਹਨੇ ਵੀ ਸਾਡੀ ਗੱਲ ਸੁਣੀ, ਜਾਂਦਾ ਵੀ ਉਹ ਤੁਸੀਂ ਉਹਨਾਂ ਨੂੰ ਕਹੋ ਜਾ ਕੇ। ਅਸੀਂ MC ਕੋਲੇ ਵੀ ਜਾ ਕੇ ਆਏ ਹਾਂ, ਸਾਡੀ ਕਿਸੇ ਨੇ ਕੋਈ ਸੁਣਾਈ ਨਹੀਂ ਕਰੀ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਇਹ ਮੰਗ ਵੀ ਸੂਆ ਬੰਦ ਹੋਣਾ ਚਾਹੀਦਾ ਹੈ।
ਮੰਗ ਸਾਡੀ ਇਹੀ ਹੈ ਜੀ, ਸੂਆ ਬੰਦ ਕਰੋ ਜੀ, ਬਸ ਬੰਦ ਕਰ ਦਿਓ ਜੀ। ਸਾਨੂੰ ਜੇ ਪਾਈਪਾਂ ਪਾ ਕੇ ਜਾਣ ਤੇ ਸਾਡਾ ਕੋਈ ਥਾਂ ਥਾਂ ਤੇ ਗਾਚੀਆਂ ਰੱਖ ਰੱਖ ਕੇ ਕਿਵੇਂ ਲੋਟ ਆਊਗਾ ਜੀ ਸੂਆ ਇਹ।
ਇੰਨਾ ਪਾਣੀ ਨਜਾਇਜ਼ ਹੋ ਚੁੱਕਿਆ ਹੈਗਾ ਤਾਂ ਤੜਕੇ ਦੇ ਮੱਥਾ ਮਾਰੀ ਜਾਂਦੇ, ਨਿੱਕੇ ਨਿੱਕੇ ਬੱਚੇ ਵੀ ਸਾਡੇ ਕਿੱਥੇ ਜਾਣਗੇ? ਕੋਈ ਜਵਾਕ ਕਿੱਥੇ ਪਿਆ, ਕੋਈ ਕਿੱਥੇ ਪਿਆ, ਕੋਈ ਭੁੱਖੇ ਪਏ ਆ, ਕਿਸੇ ਦੀ ਰੋਟੀ ਨਹੀਂ ਬਣੀ, ਕਿਸੇ ਨੇ ਚਾਹ ਨਹੀਂ ਪੀਤੀ ਗਈ, ਐਵੇਂ ਸੁੱਤੇ ਪਏ ਉੱਠ ਕੇ ਆਏ। ਤੜਕੇ ਵੀ ਅਸੀਂ ਇਹੀ ਗੱਲ ਕਹੀ ਹੈ ਜੀ, 11 ਵਜੇ ਚੱਲਿਆ, ਕਿਸੇ ਨੇ ਸਾਡੀ ਕੋਈ ਸੁਣਾਈ ਨਹੀਂ ਕਰੀ।
ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।